ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆ ਨਾ ਪਤਾ ਨਹੀਂ ਆ ਚਿੜੀ ਦੇ ਬੱਚੇ ਨੂੰ ਕੀ ਹੋ ਗਿਆ, ਕੀ ਹੋ ਗਿਆ? ਲੈ ਪਾਣੀ ਪੀ ਲੈ। ਵਿਚਾਰਾ ਪਤਾ ਨਹੀਂ ਕਿਵੇਂ ਹੋਇਆ, ਪਹਿਲਾਂ ਪਾਣੀ ਪੀ ਲੈ। ਇਹ ਹੁਣ ਹੀ ਆਇਆ ਕਿਧਰੋਂ, ਆਲਣੇ ਉਲਣੇ ਚੋਂ ਡਿੱਗ ਗਿਆ, ਸੈਫ ਹੀ ਨਹੀਂ ਹੈਗਾ ਇੱਥੇ। ਪੀ ਲੈ ਪਾਣੀ, ਮੂੰਹ ਹੀ ਨਹੀਂ ਖੋਲਦਾ ਤਾਂ। ਹਾਏ ਹਾਏ, ਹੁਣ ਕਿੱਥੇ ਧਰਾਂ ਮੈਂ ਤੈਨੂੰ? ਪਿੰਦਰ, ਹਾਂ ਦੇਖੀ, ਹਾਂ ਦੇ ਕੀ ਹੈ? ਚਿੜੀ ਦਾ ਬੱਚਾ ਹੈ ਇਹ, ਪਤਾ ਨਹੀਂ ਕਿੱਥੋਂ ਡਿੱਗਿਆ ਹੈ, ਹੁਣ ਕਿੱਥੇ ਬਿਠਿਆ ਮੈਂ ਇੱਥੇ ਤਾਂ ਸੈਫੀ ਮਾਰ ਦੂ ਇਹਨੂੰ ਉਹਦੀ।
ਦੇਖ ਤਾਂ।
ਡੇਕ ਤੋਂ ਹੁਣ ਡੇਕ ਤੇ ਕਿੱਥੇ ਧਰੀ ਹੈ?
ਉੱਡਦਾ ਨਹੀਂ ਇਹ।
ਉੱਡਦਾ ਨਹੀਂ, ਜੇ ਉੱਡਦਾ ਹੋਵੇ ਵਿਚਾਰਾ ਇਹ ਇੱਥੇ ਕਾਹਨੂੰ ਬੈਠੇ? ਕਿੱਥੇ ਜੇ ਹੁੰਦੀਆਂ ਨੇ ਚਿੜੀਆਂ?
ਉੱਤੇ ਨੇ ਗਾ ਉੱਤੇ ਆਲਣੇ ਚ।
ਡਿੱਗਦਾ ਤਾਂ ਨਹੀਂ ਇਹ ਇੱਥੋਂ? ਕਰੇੜੀ 'ਚ ਬਿਠਾ ਦਾਂ?
ਵਿਚਾਲੇ ਧਰ ਦੇ ਰੇੜੀ ਨੂੰ ਸਾਈਡ ਰਗੜ ਦੂੰ।
ਆ ਫੋਨ ਫੜ ਫਿਰ। ਆ ਤੌਲੀਆ ਦੇਖ, ਮੈਂ ਧੋਂਦੀ ਥੱਕ ਜਾਂਦੀ ਆ, ਪੁੱਠੇ ਸਿੱਧੇ ਕੰਮ ਕਰਨ ਲੱਗ ਜਾਂਦੀ। ਵਿਚਾਲੇ ਕਿੱਥੇ?
ਉਹ ਵਿਚਾਲੇ ਡੇਕ ਦੀ ਥਾਂ ਜਿਹੜੀ ਕਸੀਏ ਕੋਲੇ।
ਚੱਲ ਇੱਥੇ ਆਪੇ ਆ ਗਈ। ਹੁਣ ਉਹ ਵਿਚਾਰਾ ਡਿੱਗ ਕੇ ਮਰ ਜੇ ਕਿਤੇ, ਪਾਪ ਕਰਦੇ ਕਰਦੇ, ਪੁੰਨ ਕਰਦੇ ਕਰਦੇ ਪਾਪ ਕਰਦੇ। ਮੈਂ ਤੈਨੂੰ ਅੱਠ ਨੌ ਵਜੇ ਪੈ ਤੂੰ ਤਾਂ ਜਮੀ ਨੀ ਕੰਮ ਕਰਕੇ ਦਿੰਦਾ ਤੂੰ। ਕੱਲ ਤਾਂ ਮੈਨੂੰ ਕਹਿੰਦੀ, ਕਹਿੰਦਾ ਐ ਦੁਬਾਰਾ ਮੈਂ ਤੜਕੇ ਨਵਾ ਦੂੰ, ਮੈਂ ਨਵਾ ਦੀਆਂ।
ਕਿਹਨੇ ਕਹਿਤੀ?
ਤੂੰ ਕਿਹਾ ਨਹੀਂ ਕੱਲ ਅੱਠ ਨੌ ਵਜੇ ਮੈਂ ਨਵਾ ਦੀ ਹੈ।
ਮੈਂ ਨਹੀਂ ਕਿਹਾ, ਉਹੀ ਲੱਗਣਾ ਤੈਨੂੰ।
ਆਹੋ, ਉਹੀ ਲੱਗਿਆ ਹੁਣ। ਲੈ ਜਾਣਾ ਉਹਨੂੰ ਮੰਜਾ ਕੱਢ। ਚਲੋ ਜੀ, ਟਾਈਮ ਸਵਾ ਗਿਆਰਾਂ ਦਾ ਹੋ ਗਿਆ। ਆਪਾਂ ਸਰਦਾਰ ਜੀ ਕਰਦੇ ਨੇ ਸਪਰੇਅ, ਤੇ ਹੁਣ ਮੈਂ ਪਿੰਦਰ ਨੂੰ ਕਿਹਾ ਸੀ ਨਿੰਬੂ ਪਾਣੀ ਦੇ ਕੇ ਆਉਣਾ ਦੀ, ਪਤਾ ਨਹੀਂ ਕਿੱਧਰ ਵਗ ਗਿਆ। ਦੇਖੋ ਜੀ, ਆਪਾਂ ਤੁਹਾਨੂੰ ਰਸੋਈ ਆਪਣੀ ਦਿਖਾ ਦਿੰਦੇ ਹਾਂ। ਮੈਂ ਨਾ ਇਹਦੇ ਫਰਿੱਜ ਦੇ ਵਿੱਚ ਅੱਜ ਸਵੇਰੇ ਫਰਿੱਜ ਸਾਫ਼ ਕਰਕੇ ਆਪਾਂ ਜਿਹੜਾ ਕੱਪੜਾ ਇਸ ਤਰ੍ਹਾਂ ਮੈਂ ਨੀਚੇ ਵਿਛਾਤਾ, ਪਤਾ ਫਿਰ ਇਹ ਕੰਚ ਦੇ ਨੇ ਜੀ, ਜੋ ਇਹਦੇ ਬਾਹਲਾ ਬਾਰ-ਬਾਰ ਕੱਢਦੇ ਕਰਦੇ ਨਹੀਂ ਪਤਾ, ਮੈਂ ਤਾਂ ਦੇਖ ਕੇ ਭੰਨ ਹੀ ਦੇਵਾਂ। ਇਸ ਤਰ੍ਹਾਂ ਆਪਾਂ ਸਾਰੇ ਫਰਿੱਜ ਦੇ ਵਿੱਚ ਇਹ ਪਾਤਾ, ਬੋਤਲਾਂ ਵੀ ਥੱਲੋਂ ਨਾ ਉਹ ਪੀਲਕ ਜਿਹੀ ਜੰਮ ਜਾਂਦੀ ਹੈ, ਬੋਤਲਾਂ ਧਰਨ ਵਾਲੇ ਥਾਵੇਂ ਵੀ ਲਾਤਾ। ਹੁਣ ਮੈਂ ਮੈਨੂੰ ਐਂ ਲੱਗਦਾ ਵੀ ਮੈਨੂੰ ਹੀ ਪਾਣੀ ਦੇ ਕੇ ਆਉਣਾ ਪਊਗਾ, ਪਿੰਦਰ ਤਾਂ ਪਿੰਡ ਵਗ ਗਿਆ, ਉਹ ਵੀ ਖੇਡਣ ਦਾ ਲਾਲਚ ਕਰ ਲੈਂਦੇ ਨੇ ਛੁੱਟੀ ਵਾਲੇ ਦਿਨ। ਤੇ ਹੁਣ ਮੈਨੂੰ ਭੈਣਾਂ ਕਮੈਂਟ ਕਰਨਗੀਆਂ ਵੀ ਤੁਸੀਂ ਨਿੰਬੂ ਨਿਚੋੜ ਨਾਲ ਨਿਚੋੜ ਲਓ। ਨਿੰਬੂ ਨਿਚੋੜ ਨਾਲ ਨਾ ਉਨਾ ਜ਼ਿਆਦਾ ਨਿੰਬੂ ਹੈ ਜਿਹੜਾ ਇਹਦੇ ਵਿੱਚੋਂ ਰਸਾ ਰਹਿ ਜਾਂਦਾ, ਨਿਕਲਦਾ ਨਹੀਂ ਹੈਗਾ। ਅਸੀਂ ਕਦੇ ਵੀ ਨਿੰਬੂ ਨਿਚੋੜ ਨਾਲ ਪਾਣੀ ਨਹੀਂ, ਆਹ ਨਿੰਬੂ ਨਹੀਂ ਨਿਚੋੜੇ, ਅਸੀਂ ਇਦਾਂ ਹੀ ਚਮਚਾ ਪਾ ਕੇ ਸਾਰੇ ਦੇ ਵਿੱਚ ਚੰਗੀ ਤਰ੍ਹਾਂ ਗੇੜਾ ਦੇ ਦਿੰਦੇ ਹਾਂ, ਤੁਪਕਾ ਤੁਪਕਾ ਪਾਣੀ ਦਾ ਨਿਕਲ ਜਾਂਦਾ।
ਦੇਖੋ, ਇਹ ਨਾ ਉਹ ਨਿੰਬੂ ਨਹੀਂ ਹੈਗੇ ਜਿਹੜੇ ਪੂਰੀ ਗਰਮੀ ਚ ਆਉਂਦੇ ਹੁੰਦੇ ਨੇ, ਇਹ ਉਹ ਛੋਟੇ ਛੋਟੇ ਮਸੰਮੀਆਂ ਜਿਹੀਆਂ ਨੇ, ਖੇਤ ਬੂਟਾ ਲੱਗਿਆ ਹੋਇਆ, ਉੱਥੋਂ ਲਿਆਉਂਦੇ ਨੇ ਤੋੜ ਕੇ। ਇਹਦਾ ਬੜਾ ਟੇਸਟੀ ਪਾਣੀ ਬਣਦਾ, ਖੱਟ ਮਿੱਠਾ ਜਿਹਾ। ਹਰਸ਼ਪ੍ਰੀਤ ਇਹਨਾਂ ਨੂੰ ਬਹੁਤ ਪੀਂਦੀ ਹੈ। ਦੇਖੋ, ਤੁਪਕਾ ਤੁਪਕਾ ਪਾਣੀ ਇੰਨਾ, ਨਾਲੇ ਇਹਦੇ ਵਿੱਚ ਰਸਾ ਜ਼ਿਆਦਾ ਹੁੰਦਾ। ਮੈਥੋਂ ਉਹ ਨਿੰਬੂ ਪਾਣੀ ਨਹੀਂ ਪੀਤਾ ਜਾਂਦਾ ਜਿਹੜੇ ਆਪਾਂ ਵੀ ਪੂਰੀ ਗਰਮੀ ਦੇ ਵਿੱਚ ਪੀਲੇ ਨਿੰਬੂ ਹੁੰਦੇ ਨੇ, ਉਹ ਖੱਟੇ ਹੁੰਦੇ ਨੇ ਜ਼ਿਆਦਾ, ਉਹਨਾਂ ਦਾ ਪਾਣੀ ਮੇਰੇ ਸਿਰ ਨੂੰ ਚੜ ਜਾਂਦਾ, ਪਤਾ ਨਹੀਂ ਕਿਉਂ। ਸਵਾ ਗਿਆਰਾਂ ਹੋ ਗਏ, ਹੁਣ ਮੇਰੇ ਕੰਮ ਨਿਬੜੇ ਤੀ ਸਾਰੇ। ਹੁਣ ਚਾਹ ਪੁੱਛਿਆ ਸੀ ਸਰਦਾਰ ਜੀ, ਕਹਿੰਦੇ ਚਾਹ ਕਣੀ ਸਾਜੂ। ਇਹਨਾਂ 'ਚ ਨਿੱਕੇ ਨਿੱਕੇ ਨਿੰਬੂਆਂ 'ਚ ਵੀ ਬਹੁਤ ਜ਼ਿਆਦਾ ਰਸ ਹੈਗਾ। ਦੇਖੋ, ਅੱਧੇ ਗਲਾਸ ਤੋਂ ਜ਼ਿਆਦਾ ਰਸਾ ਨਿਕਲਿਆ। ਪੂਰਾ ਠੰਡਾ ਪਾਣੀ ਪੀਂਦੇ ਨੇ ਸਰਦਾਰ ਜੀ। ਹੁਣ ਮੈਂ ਇਹਦੇ ਵਿੱਚ, ਸਾਡੇ ਕਾਲੇ ਨਮਕ ਵਾਲਾ ਨਹੀਂ ਪਾਣੀ ਪੀਂਦੇ ਹੈਗੇ, ਇਹ ਆਪਣਾ ਦੂਜਾ ਵਾਈਟ ਨਮਕ ਹੀ ਪਾਉਂਦੇ ਅਸੀਂ। ਪਤਾ ਨਹੀਂ ਕਹਿੰਦੇ ਨੇ ਸਮੈਲ ਆਉਂਦੀ ਹੈ। ਅੱਜ ਮੈਨੂੰ ਥੋੜਾ ਜਿਹਾ ਵੱਧ ਪਾਉਣਾ ਪਊ ਨਮਕ। ਇਹ ਨਾ ਜਿੱਦੇ ਸਪਰੇਅ ਕਰਦੇ ਨੇ ਥੋੜਾ ਜ਼ਿਆਦਾ ਨੂਨ ਵਾਲੇ ਭਾਲਦੇ ਨੇ, ਕਈ ਵਾਰ ਦਵਾਈ ਦਵੂਈ ਤੇਜ਼ ਹੁੰਦੀ ਹੈ। ਚਲੋ, ਇਹ ਮੈਂ ਪਹਿਲਾਂ ਖੰਡ ਦੂਜੇ ਪਾਣੀ 'ਚ ਪਾ ਦਿੱਤੀ, ਖੁਰ ਜੂਗੀ। ਹੁਣ ਮੈਂ ਬਰਫ਼ ਪਾਵਾਂ। ਬਰਫ਼ ਦਾ ਪਾਣੀ ਵੀ ਕਿੰਨਾ ਭਰਦੇ ਨੇ ਡੱਬਾ ਜਵਾਕ, ਦੇਖੋ ਕਿਵੇਂ ਜੰਮੀ ਪਈ ਹੈ। ਇੱਕ ਹੁਣ ਵਰਤਦੇ ਘੱਟ ਆ ਬਰਫ਼, ਅੱਗੇ ਤਾਂ ਗਰਮੀ ਕਰਕੇ ਜ਼ਿਆਦਾ ਹੁੰਦਾ ਤੇ ਹੁਣ ਵੈਸੇ ਊਂ ਮੌਸਮ ਠੀਕ ਆ, ਜਦੋਂ ਬਾਹਰ ਅੰਦਰ ਜਾਂਦੇ ਧੁੱਪੇ ਧੱਪੇ ਉਦੋਂ ਗਰਮੀ ਲੱਗਦੀ ਹੈ। ਹੁਣ ਮੈਂ ਇਹ 'ਚ ਪੁਣ ਦੂੰਗੀ, ਫਿਰ ਫੇਰ ਜੱਗ 'ਚ ਪਾਉਣਾ ਪਊਗਾ, ਜਾਂ ਦੇਖਦੀ ਹਾਂ ਜੇ ਮੈਂ ਜਾਂ ਬੋਤਲ 'ਚ ਪਾ ਕੇ ਲੈ ਜੂੰ, ਜੇ ਮੈਂ ਸਕੂਟਰੀ ਤੇ ਗਈ ਤੁਰ ਕੇ, ਗਰਮੀ ਆ, ਟਾਈਮ ਵੱਧ ਲੱਗ ਜੂ। ਥੋੜੀ ਥੋੜੀ ਖੰਡ ਰਹਿ ਗਈ ਥੱਲੇ। ਇਹ ਨਿੰਬੂ ਪਾਣੀ ਦਾ ਪਾਣੀ ਤਾਂ ਮੈਨੂੰ ਵੀ ਪੀਣ ਨੂੰ ਬਹੁਤ ਜੀ ਕਰਦਾ, ਪਰ ਦੂਜਾ ਮੈਥੋਂ ਜਮੀ ਨਹੀਂ ਪੀਤਾ ਜਾਂਦਾ। ਚਲੋ, ਹੁਣ ਇਹਨੂੰ ਠੰਡਾ ਹੋ ਜਾਂਦੇ, ਮੈਂ ਚਲੋ ਜੀ, ਮੈਂ ਤਾਂ ਕਾਫੀ ਦਿਨਾਂ ਬਾਅਦ ਖੇਤ ਆਈ ਹਾਂ, ਮੈਨੂੰ ਲੱਗਦਾ ਹੋ ਗਏ ਵੀਹ ਬਾਈ ਦਿਨ। ਅੱਗੇ ਤਾਂ ਸਬਜ਼ੀ ਤੋੜਨ ਦੇ ਬਹਾਨੇ ਆ ਜਾਂਦੇ ਤੇ। ਇੱਧਰ ਕੋਠੇ ਦੀ ਸਫਾਈ ਕਰੀ ਪਈ ਹੈ। ਚਲੋ ਜੀ, ਜੀਰੀਆਂ ਹੁਣ ਨਿਸਰਨ ਤੇ ਆ ਗਈਆਂ, ਹੁਣ ਬੇਦ ਪੈਣ ਲੱਗ ਗਿਆ, ਸਪਰੇਅ ਕਰਦੇ ਨੇ ਸਰਦਾਰ ਜੀ, ਇਕੱਲੇ ਹੀ ਨੇ ਅੱਜ। ਇੱਕ ਜਣੇ ਨੂੰ ਬੁਲਾਇਆ ਸੀ, ਉਹ ਆਏ ਨਹੀਂ। ਪਿੰਦਰ ਬਾਲ ਕਟਾਉਣ ਵਗ ਗਿਆ। ਇੱਧਰ ਆਪਣੇ ਬੂਟੇ ਦੇਖੋ, ਖੇਤ ਹਲਦੀ ਬਹੁਤ ਵੱਡੀ ਵੱਡੀ ਹੋ ਗਈ ਹੁੰਦਾ। ਦੇਖੋ, ਅੱਜ ਘਰੇ ਦੀ ਸਰਦਾਰ ਜੀ, ਸੰਡੇ ਹੈ ਤੇ ਵੀਡੀਓ ਆਪਾਂ ਇਹ ਕੱਲ੍ਹ ਨੂੰ ਪਾਵਾਂਗੇ ਜੀ। ਅੱਜ ਆਪਣੇ ਕੋਲੇ ਹਜੇ ਇੱਕ ਬਲੌਗ ਪਿਆ ਮੂਹਰੇ, ਅੱਧਾ ਬਲੌਗ ਉਹਦਾ ਹੋ ਗਿਆ। ਆਹ ਚੌਲੇ ਫਲੀਆਂ ਲਾਤੀਆਂ ਛੋਟੀਆਂ ਛੋਟੀਆਂ, ਦੁਬਾਰਾ ਸਬਜ਼ੀ ਲਾਤੀ, ਹੋ ਗਈ ਪਤਾ ਇੰਨਾ ਬਹੁਤ ਔਖੇ ਹੋਏ ਪਏ। ਤੇ ਇੱਧਰ ਵੀ ਹਲਦੀ ਲੱਗੀ ਪਈ ਹੈ, ਤੁਲਸੀ। ਗੰਨੇ ਥੋੜ੍ਹੇ ਰਹਿ ਗਏ ਇਸ ਵਾਰ, ਪੱਟੀ ਜਾਂਦੇ ਨੇ, ਮੁੜ ਕੇ ਲਾਏ ਹੈ ਨਹੀਂ। ਬਸ ਮੈਨੂੰ ਲੱਗਦਾ ਬਸ ਇੱਕ ਦੋ ਢੋਲੀਆਂ ਰਹਿ ਗਈਆਂ, ਹੋ ਗਈਆਂ। ਸਵੇਰੇ ਸਾਢੇ ਅੱਠ ਸਵਾ ਕੁ ਅੱਠ ਵਜੇ ਆ ਕੇ ਲੱਗ ਗਈ ਤੀ, ਬਾਰਾਂ ਵੱਜਣ ਵਾਲੇ ਨੇ। ਚੱਲ ਦੋ ਘੰਟੇ ਦਿਨੇ ਰਾਤ ਦੁਪਹਿਰੇ ਆਰਾਮ ਕਰ ਲੈਣਗੇ ਨਾ, ਸੰਡੇ ਦਾ ਦਿਨ ਸਾਰਾ ਹੀ ਲੰਘ ਜਾਂਦਾ। ਕਿਆ ਕਿੰਨੀ ਕੁ ਰਹਿ ਗਈ?
ਦੋ ਟੋਲੀਆਂ ਰਹੀਆਂ ਇੱਧਰ।
ਹਾਂ,
ਕਿੱਲਾ ਹੋ ਗਿਆ, ਉਹ ਕਿੱਲਾ ਰਹੀ। ਕੈ ਵਜੇ ਨੇ?
ਇਹ ਆਏ ਸਾਢੇ ਗਿਆਰਾਂ ਹੋ ਗਏ,
ਫਿਰ ਤਾਂ ਕਰੀ ਦਊਂ ਨਿਬੜਿਆ ਹੋਣਾ।
ਦੋ ਢਾਈ ਵੱਜ ਜਾਣਗੇ।
ਹਾਂ, ਫਿਰ
ਹੂੰ, ਗਰਮੀ 'ਚ ਮਰਨਾ ਤੇ ਇੰਨੀ 'ਚ।
ਜਾਂ ਹੱਥ ਨੇ ਕਰ ਲਓ, ਹੱਥ ਨੇ ਜ਼ਿਆਦਾ ਹੁੰਦੀ ਆ ਕਰਨੀ।
ਕੋਈ ਨਾ ਕਰ ਲਓ ਕਿ ਨਹੀਂ। ਹੁਣ ਇੱਧਰ ਕਿੰਨੀ ਰਹਿ ਗਈ?
ਬਸ ਦੋ ਗੇੜੇ ਨੇ ਹੁਣ ਆ, ਦੋ ਢੋਲੀਆਂ ਨਾਲ ਹੋ ਜੂ।
ਇੱਧਰ ਇੱਧਰ ਇੱਕ ਕਿੱਲਾ ਰਹਿੰਦਾ,
ਇੱਧਰ ਤਾਂ ਉਹ ਮੱਕੀ ਵਾਲਾ ਮੱਖਣਾ ਖੜਾ ਰਹੇਗਾ।
ਉਹ ਤੜਕੇ ਸੁਨੇਹਾ ਕਰ ਲਈ ਉੱਥੇ, ਹੱਥ ਨੇ ਚਾਰ ਲੈ ਜੀ।
ਜਾਂ ਐਂ ਕਰੂ। ਹਾਂ,
ਹੋਰ ਹੋਰ ਨਾ ਇੱਥੇ ਗਰਮੀ 'ਚ ਬਲੱਡ ਵਧਾ ਕੇ ਬਹਿ ਜੀ। ਉਹ ਆਇਆ ਨਹੀਂ।
ਉਹਦਾ ਬਹੁਤ ਬੰਦਾ ਖੜਿਆ ਵਾ ਉਹਦੇ ਸਿਰ ਤੇ ਤਾਂ। ਉਹ ਤਾਂ ਐਂ ਤੇਰਾ ਮੈਨੂੰ ਰਾਤ ਹੀ ਕਹਦੇ ਵੀ ਭਾਈ ਆਪਦਾ ਇੰਤਜ਼ਾਮ ਕਰ ਲਾ।
ਹੂੰ,
ਮੈਂ
ਤੇ ਦਿਹਾੜੀਆ ਪੁੱਛ ਲੈਂਦਾ ਤੂੰ ਤਾਂ
ਦਿਹਾੜੀ ਇੱਕ ਰਾਮੂ ਨੇ ਕਿਹਾ ਵੀ ਮੈਨੂੰ ਅੱਧੀ ਦਿਹਾੜੀ ਦੇ ਦਿੰਦਾ ਦੇ ਦਿੰਦਾ ਉਹਨੂੰ।
ਫੇਰ ਹੁਣ ਹੋ ਜਾਂਦੀ ਇਕੱਲੇ। ਪਹਿਲਾਂ ਤੂੰ ਹੱਥ ਧੋ ਕੇ ਪਾਣੀ ਪੀ ਲਾਂਗਾ।
ਪਰ ਜਾ ਪਾ ਕਹਿ ਕੇ ਅੰਦਰ ਭੁੱਖਾ ਮਰ ਰਿਹਾ ਤੇ ਮੈਂ ਤਾਂ ਹੁਣ ਮੋਟਰ ਚਲਾ ਕੇ ਪੀ ਕੇ ਆਇਆ ਪਾਣੀ।
ਮੋਟਰ ਉਹ ਤਾਂ ਕਹਿੰਦਾ, ਡੈਡੀ ਕਹਿੰਦਾ ਹਜੇ ਤਾਂ ਕੋਈ ਲੋੜ ਨਹੀਂ।
ਨਾ ਮਾ ਕੁਛ ਨਹੀਂ, ਚੱਲ ਮੈਂ ਕਿਹਾ ਲਿਆਉਣਾ ਉਹ ਪਾਣੀ ਨਹੀਂ ਫਿਰ। ਉਹ ਆ ਉਰੇ ਲੱਗਾ ਸੀ ਮੈਂ ਕਰਨ ਜਦੋਂ ਕਹਿ ਕੇ ਗਿਆ ਸੀ ਆ ਸਾਰਾ ਕਰਤਾ ਮੈਂ।
ਹੂੰ, ਘੰਟਾ ਹੋ ਗਿਆ, ਦਸ ਵਜੇ, ਸਵਾ ਦਸ ਆਇਆ ਸੀ। ਮੋਟਰਸਾਈਕਲ ਉਹ ਖੜਾ ਕੇ ਗਿਆ
ਉਹੀ ਖੜਾ ਕੇ ਗਿਆ ਉਹ।
ਫਿਰ, ਉਰੇ ਕਾਹਤੋਂ ਖੜਾ ਕੇ ਬਾਕੀ ਸਾਈਕਲ ਹੀ ਲੈ ਗਿਆ। ਅੱਛਾ, ਪਿੰਡ ਬਾਲ ਕਟ
ਮੋਟਰਸਾਈਕਲ ਤੂੰ ਲਿਆ, ਮੋਟਰਸਾਈਕਲ ਹੀ ਲੈ ਕੇ ਜਾ।
ਬਾਲ ਕਟਾਉਣ ਗਏ ਨੇ ਉਹ ਸਾਈਕਲ ਹੀ ਤੇ ਪਿੰਡ। ਸਾਈਕਲ ਹੀ ਖੜਾ ਉਹ ਤੇਰੇ ਲਵੋਂ ਸੈ ਮੋਟਰਸਾਈਕਲ ਤੇਰੇ ਕੋਲ ਖੜਾ ਗਿਆ, ਸਾਈਕਲ ਹੀ ਲੈ ਗਿਆ।
ਨਹੀਂ ਕਰੋ, ਤੂੰ ਜਵਾਬ ਦੇ ਦੇ ਮੈਨੂੰ ਬਈ, ਰਾਮੂ ਨਹੀਂ ਪਤਲਾ ਤੂੰ।
ਹੋਰ।
ਆਏ ਹਾਏ, ਇੱਕ ਟੂਹੀ ਦੁਖਦੇ ਤਾਂ ਗਿਆ ਤਾਂ ਤੇ।
ਹੋਰ ਹੁਣ ਨਾ ਲਗਾਤਾਰ ਇੰਨੀ ਕਾਹਨੂੰ ਤੂੰ ਪੰਗਾ ਲੈਣਾ, ਇੱਕ ਕਿੱਲਾ ਰਹਿ ਗਿਆ, ਤੜਕੇ ਕਰਦੀ।